ਇਸ ਵੇਲੇ ਅਸੀਂ ਮੌਜੂਦ ਹਾਂ ਜੀ ਥਾਣਾ ਝੰਡੇਰ। ਸਾਡੇ ਨਾਲ ਨੇ ਜੀ ਮੁੱਖ ਅਫਸਰ ਥਾਣਾ ਝੰਡੇਰ ਦੇ ਮੈਡਮ ਖੁਸ਼ਬੂ ਜੀ, ਖੁਸ਼ਬੂ ਸ਼ਰਮਾ ਜੀ। ਅ, ਮੈਡਮ, ਤੁਸੀਂ ਜਾਣਦੇ ਹੋ ਤਿਉਹਾਰਾਂ ਦਾ ਦਿਨ ਆ ਚੁੱਕਾ ਆ, ਦੀਵਾਲੀ ਆ ਚੁੱਕੀ ਆ, ਬੱਚੇ ਪਟਾਕੇ ਚਲਾਉਣਗੇ ਜਾਂ ਭੀੜ ਭਾੜ ਦੇ ਇਲਾਕੇ ਦੇ ਵਿੱਚ ਪਟਾਕੇ ਲੱਗਦੇ ਨੇ। ਇਸ ਸੰਬੰਧੀ ਥਾਣਾ ਝੰਡੇਰ ਜਾਂ ਅ, ਪੁਲਿਸ ਪ੍ਰਸ਼ਾਸਨ ਕੀ ਕਰ ਚੁੱਕਾ ਹੈ ਜਾਂ ਪੁਲਿਸ ਪ੍ਰਸ਼ਾਸਨ ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੀ ਹੈ?
ਆਪ ਜੀ ਦੇ ਜ਼ਰੀਏ ਮੈਂ ਦਰਸ਼ਕਾਂ ਦਰਸ਼ਕਾਂ ਨੂੰ ਇਹ ਅਪੀਲ ਕਰਨਾ ਚਾਹੂੰਗੀ ਕਿ ਜਿਹੜੀ ਵੀ ਫਾਇਰ ਕ੍ਰੈਕਰਸ ਹੈਗੀ ਹੈ, ਉਹਨਾਂ ਦੀ ਵਰਤੋਂ ਧਿਆਨ ਨਾਲ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੀ ਸੁਸਾਇਟੀ 'ਚ ਕੋਈ ਵੀ ਸਮਾਜ ਵਿਰੋਧੀ ਅਨਸਰ ਨੇ ਜਾਂ ਕੋਈ ਵੀ ਇੱਦਾਂ ਦੀ ਸੂਚਨਾ ਹੈਗੀ ਹੈ ਮਾੜੇ ਅਨਸਰਾਂ ਬਾਰੇ, ਉਹ ਸਾਨੂੰ ਨਾਲ ਦੇ ਨਾਲ ਦਿੱਤੀ ਜਾਵੇ। ਆਪਣੀ ਫੋਰਸ ਦੇ ਯੂਸੇਜ ਨਾਲ ਆਪਾਂ ਜਿਹੜਾ ਹੈਗਾ ਰੈਗੂਲਰ ਪੈਟਰੋਲਿੰਗ ਕਰ ਰਹੇ, ਲੋਕਾਂ ਨੂੰ ਅਵੇਅਰ ਕਰ ਰਹੇ। ਜਿੱਥੇ ਵੀ ਮਾਰਕੀਟਸ ਲੱਗੀਆਂ, ਪਟਾਕੇ ਲੱਗੇ ਆ, ਉੱਥੋਂ ਦੇ ਵੈਂਡਰਸ ਨੂੰ ਵੀ ਜਿਹੜਾ ਹੈਗਾ ਆਪਾਂ ਕਿੱਦਾਂ ਉਹਨਾਂ ਨੂੰ ਲਗਾਉਣਾ ਹੈ, ਕਿਵੇਂ ਉਹਨਾਂ ਦਾ ਧਿਆਨ ਰੱਖਣਾ ਹੈ, ਮੇਨਟੇਨੈਂਸ ਵਗੈਰਾ ਉਹਨਾਂ ਨੂੰ ਅਵੇਅਰ ਕਰਵਾ ਰਹੇ। ਅਤੇ ਬਾਕੀ wish you all a very happy Diwali, ਪਰ ਫਿਰ ਵੀ have a ਪ੍ਰੋਸਪਰਸ ਵਨ, ਕਿ ਧਿਆਨ ਰੱਖਿਆ ਜਾਵੇ। ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਬਟ ਇਹਦਾ ਇਫੈਕਟ ਜਿਹੜਾ ਹੁੰਦਾ ਵੱਡਾ ਹੁੰਦਾ।
ਨਹੀਂ ਮੈਡਮ, ਕਈ ਵਾਰੀ ਇਹ ਛੋਟੇ ਦੁਕਾਨਦਾਰ ਤੇ ਚਲੋ ਲਾਈ ਨਾ ਥੋ- ਛੋ- ਛੋ- ਛੋਟੀ ਮਾਤਰਾ ਵਿੱਚ ਹੁੰਦੀ ਆ, ਥੋੜ੍ਹੀ ਮਾਤਰਾ ਵਿੱਚ ਹੁੰਦੀ ਆ, ਆ ਕਈਆਂ ਨੇ ਵੱਡੀ ਮਾਤਰਾ ਸਟੋਰ ਕੀਤਾ ਹੁੰਦਾ ਜਿਹੜਾ ਕਿ ਹਾਦਸਾ ਦਾ ਕਾਰਨ ਬਣਦਾ। ਉਹਨਾਂ ਸੰਬੰਧੀ ਮੈਡਮ ਤੁਸੀਂ ਉਹਨਾਂ ਨੂੰ ਮਤਲਬ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਇਨਡਾਇਰੈਕਟਲੀ ਮੈਸੇਜ ਦਿੱਤਾ ਤੁਸੀਂ ਉਹਨਾਂ ਕਿ ਭਾਜੀ ਪ੍ਰੋਪਰ ਤਰੀਕੇ ਨਾਲ ਵਰਤੋ, ਚਲੋ ਜੋ ਤਿਉਹਾਰ ਹੈ ਉਹ ਤਾਂ ਮਨਾਉਣਾ ਹੀ ਮਨਾਉਣਾ, ਇਸ ਸੰਬੰਧੀ ਕੁਝ ਇਸ ਮੈਸੇਜ ਦੇਣਾ ਚਾਹੁੰਦੇ ਹੋ ਜੋ ਕਿ ਵੱਡਾ ਹਾਦਸੇ ਨੂੰ ਰੋਕਿਆ ਜਾ ਸਕੇ?
ਐਜ਼ ਐਸ ਐਚ ਓ ਝੰਡੇਰ ਮੇਰੀ ਜੁਰਿਸਡਿਕਸ਼ਨ 'ਤੇ ਜਿਹੜੇ ਵੀ ਆਉਂਦੇ, ਉਹ ਮੋਸਟਲੀ ਸਮੋਲ ਵੈਂਡਰਸ ਆਉਂਦੇ ਇੱਥੇ।
ਜੀ।
ਐਜ਼ ਸੱਚ ਕੋਈ ਲਾਰਜ ਫੈਕਟਰੀ ਜਾਂ ਕੋਈ ਉਹ ਚੀਜ਼ ਨਹੀਂ ਹੈਗੀ।
ਠੀਕ ਹੈ ਜੀ।
ਅਤੇ ਜਿਹੜੇ ਸਮੋਲ ਵੈਂਡਰਸ ਹੈ, ਉਹਨਾਂ ਨੂੰ ਆਪਾਂ ਪ੍ਰੋਪਰ ਅਵੇਅਰ ਕੀਤਾ ਹੋਇਆ ਕਿ ਕਿੱਦਾਂ ਇਹਨਾਂ ਦੀ ਮੇਨਟੇਨੈਂਸ ਕਰਨੀ ਹੈ, ਕਿਵੇਂ ਜਿਹੜਾ ਹੈਗਾ ਇਹਨਾਂ ਨੂੰ ਰੱਖਣਾ ਹੈ, because ਇਹ ਹੈਗਾ ਤਾਂ ਹੈਗਾ ਤਾਂ ਐਕਸਪਲੋਸਿਵ ਹੀ ਹੈਗਾ, ਬਟ ਇਹ ਲੋ ਲੈਵਲ ਦਾ ਐਕਸਪਲੋਸਿਵ ਹੈ, ਬਟ ਐਕਸਪਲੋਸਿਵ ਸਮਾਨ ਹੈਗਾ।
ਜੀ।
ਅਤੇ ਬਾਕੀ ਦੂਸਰੀ ਤਰਫ ਆਪਾਂ ਜਿਹੜਾ ਹੈਗਾ ਬੱਚਿਆਂ ਨੂੰ, ਵੱਡਿਆਂ ਨੂੰ ਇਹੀ ਕਰਾਂਗੇ ਕਿ ਜਿਹੜੇ ਵੀ ਫਾਇਰ ਕ੍ਰੈਕਰਸ ਹੈ, ਉਹਨਾਂ ਦੀ ਵਰਤੋਂ ਜਿਹੜੀ ਹੈਗੀ ਧਿਆਨ ਨਾਲ ਕੀਤੀ ਜਾਵੇ।
ਧੰਨਵਾਦ ਜੀ।